ਲੋਹੜੀ ਵਾਲੇ ਦਿਨ ਜੇਕਰ ਤੁਸੀਂ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋ ਤਾਂ ਤੁਹਾਨੂੰ ਹਵਾਲਾਤ ਵੇਖਣੀ ਪੈ ਸਕਦੀ ਹੈ। ਤਾਂ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਡਰੋਨ ਦੇ ਰਾਹੀਂ ਜਿਹੜੀ ਨਿਗਾਹ ਉਹ ਰੱਖੀ ਜਾ ਰਹੀ ਹੈ। ਤਾਂ ਇਸ ਵੇਲੇ ਅਸੀਂ ਸੀਡਵਿੰਡ ਥਾਣੇ ਦੇ ਕੋਠੇ ਤੇ ਪਹੁੰਚੇ ਹੋਏ ਹਾਂ, ਜਿੱਥੇ ਕਿ ਪੁਲਿਸ ਦੇ ਵੱਲੋਂ ਅੱਜ ਫੇਰ ਤੋਂ ਜਿਹੜਾ ਡਰੋਨ ਆ ਉਹ ਆਪਣੇ ਇਲਾਕੇ ਦੇ ਵਿੱਚ ਚਲਾਇਆ ਗਿਆ। ਤਾਂ ਦੇਖਿਆ ਗਿਆ ਕਿ ਕਿਹੜੇ-ਕਿਹੜੇ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਪਏ ਨੇ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਇਸ ਵੇਲੇ ਸਾਡੇ ਨਾਲ ਨੇ ਏਸੀਪੀ ਪ੍ਰਵੇਸ਼ ਚੋਪੜਾ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਡਰੋਨ ਛੱਡਿਆ ਜਾ ਰਿਹਾ, ਤਾਂ ਕਿੰਨੇ ਕੁ ਨੌਜਵਾਨ ਹੁਣ ਤੱਕ ਦਿਖਾਈ ਦਿੱਤੇ ਨੇ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋਏ?
ਬਿਲਕੁਲ ਜੀ, ਦੇਖੋ, ਪਿਛਲੇ ਕਾਫੀ ਅਰਸੇ ਤੋਂ, ਕੁਝ ਕਾਫੀ ਦਿਨਾਂ ਤੋਂ ਅਸੀਂ ਇਸ ਚਾਈਨੀਜ਼ ਜਿਹੜੀ ਡੋਰ ਹੈ, ਇਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਜਿਹੜੇ ਲੋਕ ਉਡਾਉਂਦੇ ਨੇ, ਜਿਹੜੇ ਲੋਕ ਵੇਚਦੇ ਨੇ, ਉਹ ਫੜੇ ਵੀ ਜਾ ਰਹੇ ਆ, ਪਰਚੇ ਵੀ ਦਰਜ ਹੋਏ ਨੇ। ਅਸੀਂ ਇਹਦੇ ਨਾਲ ਨਾਲ ਜਿਹੜੀ ਜਾਗਰੂਕਤਾ ਰੈਲੀਜ਼ ਵੀ ਕਰ ਰਹੇ ਨੇ, ਵੱਖ-ਵੱਖ ਮੀਟਿੰਗ ਵੀ ਕਰ ਰਹੇ ਹਾਂ ਕਿ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਇਹ ਮਾੜੀ ਚੀਜ਼ ਹੈ, ਇਹਦਾ ਨੁਕਸਾਨ ਹੀ ਹੈ। ਸੋ ਲੋਕ ਸਹਿਮਤ ਵੀ ਹੋਏ ਆ ਸਾਡੇ ਨਾਲ। ਕਈ ਜਗ੍ਹਾ ਤੇ ਅਸੀਂ ਦੇਖਿਆ ਕਿ ਲੋਕ ਜਿਹੜੀ ਚਾਈਨਾ ਡੋਰ ਨੂੰ ਛੱਡ ਕੇ ਦੂਸਰੀ ਜਿਹੜੀ ਲੋਕਲ ਮਾਝਾ ਮਿਲਦੀ ਆ, ਉਹਦੇ ਨਾਲ ਗੁੱਡੀਆਂ ਉਡਾ ਰਹੇ ਨੇ। ਇਹ ਟ੍ਰੈਡੀਸ਼ਨ ਦੇਖੋ, ਪੰਜਾਬ ਦਾ, amritsar ਦਾ ਪੁਰਾਣਾ ਟ੍ਰੈਡੀਸ਼ਨ ਹੈ ਕਿ ਲੋਕ ਪਤੰਗਬਾਜ਼ੀ ਕਰਦੇ ਆ। ਸੋ ਬੜਾ ਅੱਛਾ ਰਿਸਪਾਂਸ ਲੋਕਾਂ ਕੋਲੋਂ ਆ ਰਿਹਾ ਜੀ ਸਾਨੂੰ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਨੌਜਵਾਨ ਜਿਹੜੇ ਨੇ ਉਹ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰ ਰਹੇ ਨੇ, ਪਰ ਇਸ ਵਾਰ ਲੱਗਦਾ ਨਾ ਕਿ ਪੁਲਿਸ ਜ਼ਿਆਦਾ ਹੀ ਸਖਤ ਦਿਖਾਈ ਦੇ ਰਹੀ ਹੈ?
ਬਿਲਕੁਲ ਜੀ, ਸਖਤ ਦਿਖਾਈ ਦੇ ਰਹੀ ਹੈ, ਤੁਹਾਡੇ ਸਾਹਮਣੇ ਹੀ ਹੈ ਔਰ ਸਖਤਾਈ ਚਾਹੀਦੀ ਵੀ ਹੈ। ਅਸੀਂ ਪਿਛਲੇ ਕਈ ਸਾਲਾਂ ਤੋਂ ਲੋਕਾਂ ਨੂੰ ਰਿਕੁਐਸਟ ਕਰ ਰਹੇ ਹਾਂ, ਹੱਥ ਜੋੜ ਰਹੇ ਹਾਂ। ਹੁਣ ਵੀ ਇਸ ਸੀਜ਼ਨ ਦੇ ਵਿੱਚ ਵੀ ਪਹਿਲਾਂ ਅਸੀਂ ਲੋਕਾਂ ਨੂੰ ਹੱਥ ਜੋੜ ਕੇ ਰਿਕੁਐਸਟ ਕੀਤੀ ਹੈ, ਲੇਕਿਨ ਜਦੋਂ ਨਹੀਂ ਮੰਨੇ ਤਾਂ ਫਿਰ ਸਾਨੂੰ ਥੋੜਾ ਉਗਰ ਰੂਪ ਧਾਰਨ ਕਰਨਾ ਪੈ ਰਿਹਾ। ਉਹਦਾ ਕਾਰਨ ਇਹੋ ਹੀ ਹੈ ਕਿ ਅਸੀਂ ਹਰ ਉਹ ਕੰਮ ਕਰਨਾ ਜਿਹਦੇ ਨਾਲ ਲੋਕਾਂ ਦੀ ਭਲਾਈ ਹੁੰਦੀ ਹੈ। ਜਿੱਥੇ ਕਿਸੇ ਲੋਕਾਂ ਦਾ ਨੁਕਸਾਨ ਹੁੰਦਾ ਹੈ, ਪੰਜਾਬ ਸਰਕਾਰ ਨੇ ਨਿਸ਼ਚੈ ਕੀਤਾ, ਉੱਥੇ ਨੁਕਸਾਨ ਨਹੀਂ ਹੋਣ ਦੇਣਾ।
ਸਰ, ਲੱਗਦਾ ਕਿ ਇਸ ਵਾਰ ਜਿਹੜੇ ਨੌਜਵਾਨ ਨੇ ਉਹ ਪੰਜਾਬ ਪੁਲਿਸ ਦੀ ਗੱਲ ਮੰਨਣਗੇ, ਚਾਈਨਾ ਡੋਰ ਦੇ ਨਾਲ ਨਹੀਂ ਪਤੰਗਬਾਜ਼ੀ ਕਰਨਗੇ?
ਦੇਖੋ ਜੀ, ਅਸੀਂ ਕਾਫੀ ਹੱਦ ਤੱਕ ਸਫਲ ਹੋਏ ਹਾਂ। ਲੋਕ ਕਾਫੀ ਹੱਦ ਤੱਕ ਸਾਡੇ ਨਾਲ ਜੁੜੇ ਨੇ ਔਰ ਕਈ ਘਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਲੋਕ ਚਾਈਨੀਜ਼ ਡੋਰ ਨੂੰ ਛੱਡ ਕੇ ਜਿਹੜੀ ਲੋਕਲ ਮਾਝਾ ਉਹਦੇ ਨਾਲ ਕਾਈਟ ਫਲਾਈ ਕਰ ਰਹੇ ਨੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲਗਾਤਾਰ ਨੌਜਵਾਨਾਂ ਦੇ ਵੱਲੋਂ ਪਤੰਗਬਾਜ਼ੀ ਜਿਹੜੀ ਜ਼ਿਆਦਾਤਰ ਚਾਈਨਾ ਡੋਰ ਨਾਲ ਕੀਤੀ ਜਾ ਰਹੀ ਹੈ। ਹੁਣ ਵੀ ਤੁਸੀਂ ਡਰੋਨ ਜਦੋਂ ਉਡਾਇਆ ਆਸਮਾਨ ਦੇ ਵਿੱਚ, ਤਾਂ ਲਗਾਤਾਰ ਨੌਜਵਾਨ ਡਰੋਨ ਨੂੰ ਦੇਖ ਕੇ ਭੱਜ ਜਾਂਦੇ ਨੇ, ਤਾਂ ਨਾਲ ਦੇ ਨਾਲ ਉਹਨਾਂ ਵੱਲੋਂ ਗੱਟੂ ਵੀ ਜਿਹੜੇ ਨੇ ਆਪਣੇ ਲੁਕਾ ਲਿੱਤੇ ਗਏ ਨੇ।
ਦੇਖੋ ਜੀ, ਇਹਦੇ ਵਿੱਚ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਕਿ ਇੱਕ ਤੇ ਡਰ ਪੈਦਾ ਹੋਇਆ ਲੋਕਾਂ ਦੇ ਵਿੱਚ ਕਿ ਡਰੋਨ ਦੇ ਨਾਲ ਲੋਕੀ ਉਡਾਉਣਾ ਬੰਦ ਕਰ ਗਏ ਆ। ਦੂਸਰੀ ਗੱਲ, ਜੇਕਰ 6 ਘਰ ਵੇਖੇ, ਛੇਆਂ ਵਿੱਚੋਂ ਚਾਰ ਘਰ ਜਿਹੜੇ ਲੋਕਲ ਮਾਝਾ ਨਾਲ ਉਡਾ ਰਹੇ ਸੀਗੇ, ਜੇਕਰ ਦੋ ਗੱਟੂ ਕਿਤੇ ਉਡਾ ਵੀ ਰਹੇ ਆ, ਅਸੀਂ ਮੁਲਾਜ਼ਮ ਭੇਜ ਦਿੱਤੇ ਇਹਨਾਂ ਨੂੰ ਕੈਪਚਰ ਕਰਨ ਵਾਸਤੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੋਹੜੀ ਵਾਲੇ ਦਿਨ ਕਿੰਨੇ ਕੁ ਡਰੋਨ ਜਿਹੜੇ ਨੇ ਉਹ amritsar ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਉਡਾਏ ਜਾ ਰਹੇ ਨੇ ਅਸਮਾਨ ਦੇ ਵਿੱਚ?
ਦੇਖੋ ਜੀ, ਮੇਰੇ ਦੋ ਥਾਣੇ ਆ, ਮੈਨੂੰ ਇੱਕ ਡਰੋਨ ਦਿੱਤਾ ਗਿਆ। ਮੈਂ ਉਸ ਡਰੋਨ ਦੇ ਨਾਲ ਬਿਲਕੁਲ ਧੱਜੀਆਂ ਉਡਾਊਂਗਾ ਉਹਨਾਂ ਲੋਕਾਂ ਦੀਆਂ ਜਿਹੜੇ ਇਹ ਗਲਤ ਕੰਮ ਕਰਦੇ ਆ।
ਤਾਂ ਲੱਗਦਾ ਕਿ ਸਰ, ਲੋਹੜੀ ਵਾਲੇ ਦਿਨ ਜਿੱਥੇ ਆਸਮਾਨ ਦੇ ਵਿੱਚ ਪਤੰਗਾਂ ਦਿਖਾਈ ਦਿੰਦੀਆਂ ਨੇ, ਇਸ ਵਾਰ ਪਹਿਲੀ ਵਾਰ ਲੋਹੜੀ ਤੇ ਡਰੋਨ ਵੀ ਜਿਹੜੇ ਨੇ ਆਸਮਾਨ ਦੇ ਵਿੱਚ ਦਿਖਾਈ ਦੇਣਗੇ?
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ। ਜਿਵੇਂ ਪੰਜਾਬ ਸਰਕਾਰ ਨੇ ਸਾਨੂੰ ਹਦਾਇਤ ਕੀਤੀ ਹੈ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਪੁਲਿਸ ਨੇ ਸਾਨੂੰ ਹਦਾਇਤਾਂ ਕੀਤੀਆਂ, ਐਤਕੀ ਗੁੱਡੀਆਂ ਤੇ ਉੱਡਣਗੀਆਂ, ਪਰ ਉੱਡਣਗੀਆਂ ਜੀ ਲੋਕਲ ਮਾਝੇ ਦੇ ਨਾਲ।
ਚਾਈਨੀਜ਼ ਡੋਰ ਨਾਲ ਹੀ ਉੱਡਣਗੀਆਂ ਤੇ ਜਾਂ ਡਰੋਨ ਉੱਡਣਗੇ। ਧੰਨਵਾਦ।
ਤਾਂ ਤੁਸੀਂ ਵੇਖਿਆ ਕਿ ਏਸੀਪੀ ਪ੍ਰਵੇਸ਼ ਚੋਪੜਾ ਹੋਣਾ ਦੇ ਵੱਲੋਂ ਦੱਸਿਆ ਗਿਆ ਹੈ ਕਿ ਇਸ ਵਾਰ ਪਤੰਗਾਂ ਦੇ ਨਾਲ ਡਰੋਨ ਵੀ ਅਸਮਾਨ ਦੇ ਵਿੱਚ ਉੱਡਣਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਹਿਲੀ ਵਾਰ ਲੋਹੜੀ ਤੇ ਤਸਵੀਰ ਦੇਖਣ ਨੂੰ ਮਿਲੇਗੀ ਜਿੱਥੇ ਪਤੰਗਾਂ ਦੇ ਵਿੱਚ ਡਰੋਨ ਵੀ ਦਿਖਾਈ ਦੇਣਗੇ। ਤਾਂ ਜਿਹੜੇ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨਗੇ, ਉਹਨਾਂ ਨੂੰ ਹਵਾਲਾਤ ਵੇਖਣੀ ਪੈ ਸਕਦੀ ਆ। ਤਾਂ ਲਗਾਤਾਰ ਵੱਖ-ਵੱਖ ਥਾਣਿਆਂ ਨੂੰ amritsar ਦੇ ਪੁਲਿਸ ਕਮਿਸ਼ਨਰ ਦੇ ਵੱਲੋਂ ਡਰੋਨ ਜਿਹੜੇ ਨੇ ਉਹ ਦਿੱਤੇ ਗਏ ਨੇ। ਤਾਂ ਡਰੋਨ ਦੇ ਰਾਹੀਂ ਹਰ ਇੱਕ ਨੌਜਵਾਨ ਤੇ ਨਿਗਾਹ ਰੱਖੀ ਜਾਏਗੀ, ਉਹ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰ ਰਿਹਾ ਜਾਂ ਫਿਰ ਰਵਾਇਤੀ ਡੋਰ ਦੇ ਨਾਲ ਪਤੰਗਬਾਜ਼ੀ ਕਰ ਰਿਹਾ। ਤਾਂ ਇਸ ਵੇਲੇ ਅਸੀਂ ਜਿਸ ਕੋਠੇ ਦੇ ਉੱਪਰ ਖੜੇ ਆ, ਤਾਂ ਉਸ ਕੋਠੇ ਦੇ ਹਾਲਾਤ ਵੀ ਤੁਹਾਨੂੰ ਪਹਿਲਾਂ ਅਸੀਂ ਦਿਖਾਵਾਂਗੇ। ਤੁਸੀਂ ਵੇਖ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਰਵਾਇਤੀ ਡੋਰ ਆ ਉਹ ਇਸ ਕੋਠੇ ਦੇ ਉੱਪਰ ਨਹੀਂ ਦਿਖਾਈ ਦੇ ਰਹੀ। ਤਾਂ ਵੱਡੇ ਵੱਡੇ ਜਾਲ ਜਿਹੜੇ ਨੇ ਉਹ ਚਾਈਨਾ ਡੋਰ ਦੇ ਬੱਝੇ ਹੋਏ ਦਿਖਾਈ ਦੇ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੀ ਚਾਈਨਾ ਡੋਰ ਆ ਉਹ ਦਿਖਾਈ ਦੇ ਰਹੀ ਆ। ਕੋਈ ਵੀ ਐਸੀ ਜਗ੍ਹਾ ਜਿਹੜੀ ਇੱਥੇ ਦਿਖਾਈ ਨਹੀਂ ਦੇ ਰਹੀ ਜਿੱਥੇ ਰਵਾਇਤੀ ਡੋਰ ਦਿਖਾਈ ਦਿੰਦੀ ਹੋਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਕਸਰ ਲਗਾਤਾਰ ਚਾਈਨਾ ਡੋਰ ਦੇ ਨਾਲ ਨੌਜਵਾਨਾਂ ਦੇ ਵੱਲੋਂ ਪਤੰਗਬਾਜ਼ੀ ਕੀਤੀ ਜਾਂਦੀ ਸੀ, ਪਰ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਦਾ ਡਰੋਨ ਨੌਜਵਾਨਾਂ ਦੇ ਉੱਪਰ ਕੰਮ ਕਰਦਾ ਹੈ ਜਾਂ ਫਿਰ ਨਹੀਂ। ਤਾਂ ਉਸ ਤੋਂ ਪਹਿਲਾਂ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਸੀਡਵਿੰਡ ਥਾਣੇ ਦੇ ਕੋਠੇ ਦੇ ਬਣੇ ਪਏ ਨੇ। ਹਰ ਪਾਸੇ ਡੋਰਾਂ ਹੀ ਡੋਰਾਂ ਜਿਹੜੀਆਂ ਨੇ ਦਿਖਾਈ ਦੇ ਰਹੀਆਂ ਨੇ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਗੱਲ ਮੰਨਦੇ ਹੈ ਜਾਂ ਫਿਰ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਪੁਲਿਸ ਦੇ ਵੱਲੋਂ ਲੋਹੜੀ ਵਾਲੇ ਦਿਨ ਕੀ ਕਾਰਵਾਈ ਕੀਤੀ ਜਾਂਦੀ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.